ਲੋਕ ਆਪਣੇ ਚੈਨਲ ਦੀ TRP ਵਧਾਉਣ ਦੇ ਚੱਕਰ 'ਚ ਇਹ ਚੀਜ਼ਾਂ ਕਰਦੇ ਨੇ। ਅਗਰ ਕਿਸੇ ਇੱਕ ਬੰਦੇ ਦਾ ਕੰਮ ਹੈ, ਤੂੰ ਚੈਰਿਟੀ ਕਰ ਰਿਹਾ, ਲੋਕਾਂ ਕੋਲ ਪੈਸੇ ਲੈ ਰਿਹਾ, ਤੂੰ ਕਿਹੜਾ ਘਰੋਂ ਦੇ ਰਿਹਾ? ਲੋਕਾਂ ਕੋਲ ਪੈਸੇ ਲੈ ਰਿਹਾ ਵੀ ਇਹਨੂੰ ਇਲਾਜ ਕਰਾ ਦਿਓ, ਤੇ ਤੂੰ ਉਹ ਕੰਮ ਕਰਦਾ ਕਰਦਾ ਅੱਜ ਤੂੰ ਮਸੀਹ ਭਾਈਚਾਰੇ ਨਾਲ ਟੱਕਰ ਪਿਆ। ਅਗਰ ਮਸੀਹ ਭਾਈਚਾਰੇ ਨਾਲ ਕੋਈ ਟਾਕਰਾ ਲਏਗਾ ਤੇ ਉਹਦਾ ਵਿਰੋਧ ਡਟ ਕੇ ਕੀਤਾ ਜਾਏਗਾ। ਪਖੰਡਵਾਦ ਮਸੀਹ ਭਾਈਚਾਰੇ 'ਚ ਕੋਈ ਨਹੀਂ ਹੈਗਾ। ਦੇਖੋ, ਸਾਡੇ ਪਰਮੇਸ਼ਵਰ ਦੇ ਦਾਸ ਜਿੰਨੇ ਵੀ ਨੇ, ਉਹ ਜਦੋਂ ਪਵਿੱਤਰ ਪੁਲਪਟ ਤੇ ਖੜੇ ਹੁੰਦੇ ਨੇ, ਉਹ ਕਹਿੰਦੇ ਨੇ ਵੀ ਅਸੀਂ ਇੱਕ ਕੀੜੀ ਨੂੰ ਠੀਕ ਨਹੀਂ ਕਰ ਸਕਦੇ। ਜੋ ਕਰਦਾ ਉਹ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਕਰਦਾ। ਔਰ ਇਹ ਨਜਾਇਜ਼ ਸਾਡੇ ਉੱਪਰ ਆਰੋਪ ਲਗਾਉਂਦੇ ਨੇ ਵੀ ਇਹ ਧਰਮ ਪਰਿਵਰਤਨ, ਧਰਮ ਪਰਿਵਰਤਨ ਨਹੀਂ ਆ ਇੱਥੇ, ਇੱਥੇ ਮਨ ਪਰਿਵਰਤਨ ਕਰਵਾਇਆ ਜਾਂਦਾ ਵੀ ਜਿਹੜੇ ਲੋਕ ਨਸ਼ੇ ਕਰਦੇ ਨੇ, ਜਿਹੜੇ ਵਿਅਭਿਚਾਰ ਕਰਦੇ ਨੇ, ਉਹਨਾਂ ਨੂੰ ਇੱਕ ਸਿੱਖਿਆ ਦਿੱਤੀ ਜਾਂਦੀ ਆ ਵੀ ਤੁਸੀਂ ਇਹ ਸਾਰੇ ਮਾੜੇ ਕੰਮਾਂ ਨੂੰ ਛੱਡੋ, ਪਰਮੇਸ਼ਵਰ ਦੇ ਲੜ ਲੱਗੋ। ਦੇਖੋ, ਕਿਸੇ ਇੱਕ ਬੰਦੇ ਕਰਕੇ ਪੂਰੇ ਧਰਮ ਨੂੰ ਥੋੜ੍ਹਾ ਤੁਸੀਂ ਮਾੜਾ ਕਹਿ ਦਿਓਗੇ। ਹਰ ਧਰਮ 'ਚ ਚੰਗੇ ਲੋਕ ਵੀ ਨੇ, ਮਾੜੇ ਲੋਕ ਵੀ ਨੇ। ਅਗਰ ਕੋਈ ਬੰਦਾ ਕੋਈ ਮਾੜਾ ਕਰਮ ਕਰਦਾ, ਉਹਨੂੰ ਕੋਰਟ ਸਜ਼ਾ ਦੇ ਰਹੀ ਆ। ਚਰਚਾਂ ਦੇ ਵਿੱਚ ਸਾਡੇ ਜਦੋਂ ਪ੍ਰਾਰਥਨਾ ਹੁੰਦੀ ਆ, ਸਪੈਸ਼ਲ ਤੌਰ ਤੇ ਸਾਡੇ ਜਿਹੜੇ ਪਰਮੇਸ਼ਵਰ ਦੇ ਦਾਸ ਨੇ, ਉਹ ਕਹਿੰਦੇ ਭਾਰਤ ਦੇਸ਼ ਲਈ ਪ੍ਰਾਰਥਨਾ ਕਰੋ, ਪ੍ਰਧਾਨ ਮੰਤਰੀ ਸਾਹਿਬ ਲਈ ਪ੍ਰਾਰਥਨਾ ਕਰੋ, ਮੁੱਖ ਮੰਤਰੀ ਸਾਹਿਬ ਲਈ ਪ੍ਰਾਰਥਨਾ ਕਰੋ। ਸੋ ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਆ, ਕਿਸੇ ਇੱਕ ਬੰਦੇ ਦੇ ਖਿਲਾਫ ਨਹੀਂ ਆ ਕਿਸੇ ਦੇ। ਅਸੀਂ ਤੇ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਦੇ ਖਿਲਾਫ ਅਸੀਂ ਹੈਗੇ ਆ।
ਚੈਲੰਜ ਕੀਤਾ ਜਾਂਦਾ ਵੀ ਉਹ ਪਾਸਟਰ ਆਵੇ, ਇਸ ਮੇਰੇ ਨਾਲ ਚੈਲੰਜ ਕਰੇ, ਕਹਿ ਰਿਹਾ ਕਿ ਨਹੀਂ ਇਹ ਪਾਸਟਰ ਬੈਠੇ, ਮੈਂ ਇਹ ਇੰਨੇ ਲੱਖ ਦਊਂਗਾ ਜੀ, ਉਹ ਮੈਂ ਲੈ ਕੇ ਇੰਨੇ ਬੰਦੇ ਲੈ ਕੇ ਆਉਣਾ, ਇਹ ਠੀਕ ਕਰਨਾ। ਇਹ ਚੈਲੰਜ ਜਿਹੜਾ ਕਿਉਂ ਇਦਾਂ ਦੇ ਜਿਹੜੇ ਯੂਟਿਊਬਰ ਜਾਂ ਕੋਈ ਹੋਰ ਲੋਕ ਵੀ ਆ ਜਿਹੜੇ ਆਫ the record ਜਿਹੜੇ ਆਉਂਦੇ ਆ, ਇਹ ਈਸਾਈ ਭਾਈਚਾਰੇ ਨੂੰ ਕਿਉਂ ਟਾਰਗੇਟ ਕਰ ਰਹੇ ਆ?
ਮੈਂ ਇਹ ਗੱਲ ਸਮਝਦਾ ਵੀ ਸਾਰੇ ਸ਼ਰਾਰਤੀ ਅਨਸਰ ਨੇ। ਦੇਖੋ, ਲੋਕ ਆਪਣੇ ਚੈਨਲ ਦੀ TRP ਵਧਾਉਣ ਦੇ ਚੱਕਰ 'ਚ ਇਹ ਚੀਜ਼ਾਂ ਕਰਦੇ ਨੇ। ਅਗਰ ਕਿਸੇ ਇੱਕ ਬੰਦੇ ਦਾ ਕੰਮ ਹੈ, ਤੂੰ ਚੈਰਿਟੀ ਕਰ ਰਿਹਾ, ਲੋਕਾਂ ਕੋਲ ਪੈਸੇ ਲੈ ਰਿਹਾ, ਤੂੰ ਕਿਹੜਾ ਘਰੋਂ ਦੇ ਰਿਹਾ? ਲੋਕਾਂ ਕੋਲ ਪੈਸੇ ਲੈ ਰਿਹਾ ਵੀ ਇਹਨੂੰ ਇਲਾਜ ਕਰਾ ਦਿਓ, ਤੇ ਤੂੰ ਉਹ ਕੰਮ ਕਰਦਾ ਕਰਦਾ ਅੱਜ ਤੂੰ ਮਸੀਹ ਭਾਈਚਾਰੇ ਨਾਲ ਟੱਕਰ ਪਿਆ। ਅਗਰ ਮਸੀਹ ਭਾਈਚਾਰੇ ਨਾਲ ਕੋਈ ਟਾਕਰਾ ਲਏਗਾ ਤੇ ਉਹਦਾ ਵਿਰੋਧ ਡਟ ਕੇ ਕੀਤਾ ਜਾਏਗਾ। ਸਾਡੇ ਮਸੀਹ ਭਾਈਚਾਰੇ ਨੂੰ ਪਖੰਡਵਾਦ ਦੱਸਦੇ ਨੇ ਜਿਹੜੇ ਸਾਡੇ ਮਸੀਹ ਭਾਈਚਾਰੇ ਦੇ ਖਿਲਾਫ ਬੋਲਦੇ ਨੇ। ਪਖੰਡਵਾਦ ਮਸੀਹ ਭਾਈਚਾਰੇ 'ਚ ਕੋਈ ਨਹੀਂ ਹੈਗਾ। ਦੇਖੋ, ਸਾਡੇ ਪਰਮੇਸ਼ਵਰ ਦੇ ਦਾਸ ਜਿੰਨੇ ਵੀ ਨੇ, ਉਹ ਜਦੋਂ ਪਵਿੱਤਰ ਪੁਲਪਟ ਤੇ ਖੜੇ ਹੁੰਦੇ ਨੇ, ਉਹ ਕਹਿੰਦੇ ਨੇ ਵੀ ਅਸੀਂ ਇੱਕ ਕੀੜੀ ਨੂੰ ਠੀਕ ਨਹੀਂ ਕਰ ਸਕਦੇ। ਜੋ ਕਰਦਾ ਉਹ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਕਰਦਾ। ਉਹ ਅਗਰ ਤੁਸੀਂ ਪਰਮੇਸ਼ਵਰ ਦਾ, ਉਸ ਰੱਬ ਦਾ, ਉਸ ਅਕਾਲ ਪੁਰਖ ਦਾ ਨਾਮ ਲੈ ਕੇ ਤੁਹਾਨੂੰ ਸ਼ਿਫਾ ਮਿਲ ਰਹੀ ਆ, ਤੇ ਇਹ 'ਚ ਮਾੜੀ ਗੱਲ ਕੀ ਆ? ਅਗਰ ਕੋਈ ਬੰਦਾ ਕੋਈ ਮਾੜਾ ਕਰਮ ਕਰਦਾ, ਉਹਨੂੰ ਕੋਰਟ ਸਜ਼ਾ ਦੇ ਰਹੀ ਆ। ਔਰ ਮਸੀਹ ਭਾਈਚਾਰੇ ਨੇ ਵੀ ਖੁੱਲ੍ਹ ਕੇ ਕੋਰਟ ਦਾ ਸਵਾਗਤ ਕੀਤਾ। ਔਰ ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਆ, ਅਸੀਂ ਉਸ ਲੋਕਾਂ ਦੇ ਖਿਲਾਫ ਹਾਂ ਜਿਹੜੇ ਸਾਡੇ ਮਸੀਹ ਭਾਈਚਾਰੇ ਨੂੰ ਅ, ਪਖੰਡਵਾਦ ਦੱਸਦੇ ਨੇ, ਜਿਹੜੇ ਸਾਡੇ ਮਸੀਹ ਭਾਈਚਾਰੇ ਦੇ ਖਿਲਾਫ ਬੋਲਦੇ ਨੇ ਔਰ ਇਹ ਨਜਾਇਜ਼ ਸਾਡੇ ਉੱਪਰ ਆਰੋਪ ਲਗਾਉਂਦੇ ਨੇ ਵੀ ਇਹ ਧਰਮ ਪਰਿਵਰਤਨ। ਧਰਮ ਪਰਿਵਰਤਨ ਨਹੀਂ ਆ ਇੱਥੇ, ਇੱਥੇ ਮਨ ਪਰਿਵਰਤਨ ਕਰਵਾਇਆ ਜਾਂਦਾ ਵੀ ਜਿਹੜੇ ਲੋਕ ਨਸ਼ੇ ਕਰਦੇ ਨੇ, ਜਿਹੜੇ ਵਿਭਚਾਰ ਕਰਦੇ ਨੇ, ਆਪਣੀ ਮਾਵਾਂ ਭੈਣਾਂ ਨੂੰ ਕੁੱਟਦੇ ਨੇ, ਉਹ ਉਹਨਾਂ ਨੂੰ ਇੱਕ ਸਿੱਖਿਆ ਦਿੱਤੀ ਜਾਂਦੀ ਆ ਵੀ ਤੁਸੀਂ ਇਹ ਸਾਰੇ ਮਾੜੇ ਕੰਮਾਂ ਨੂੰ ਛੱਡੋ, ਪਰਮੇਸ਼ਵਰ ਦੇ ਲੜ ਲੱਗੋ। ਇੱਕ ਬੰਦੇ ਕਰਕੇ ਪੂਰੇ ਧਰਮ ਨੂੰ ਥੋੜਾ ਤੁਸੀਂ ਮਾੜਾ ਕਹਿ ਦਿਓਗੇ। ਹਰ ਧਰਮ 'ਚ ਚੰਗੇ ਲੋਕ ਵੀ ਨੇ, ਮਾੜੇ ਲੋਕ ਵੀ ਨੇ। ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਆ। ਸਿੱਖ ਸਾਡੇ ਵੱਡੇ ਭਰਾ ਨੇ, ਹਿੰਦੂ ਭਾਈਚਾਰਾ ਸਾਡਾ ਆਪਣਾ ਭਾਈਚਾਰਾ, ਸਾਡੇ ਵਪਾਰ ਸਾਂਝੇ ਉਹਨਾਂ ਨਾਲ, ਸਾਡਾ ਮਰਨ ਜੀਣ ਸਾਂਝਾ ਵਾ। ਮੁਸਲਮਾਨ ਭਾਈਚਾਰਾ ਸਾਡਾ ਆਪਣਾ ਭਾਈਚਾਰਾ ਵਾ, ਐਸਸੀ ਭਾਈਚਾਰਾ ਸਾਡਾ ਆਪਣਾ ਭਾਈਚਾਰਾ ਵਾ। ਅਸੀਂ ਪੰਜਾਬ ਦੇ ਬਾਸ਼ਿੰਦੇ ਆ ਯਾਰ, ਅਸੀਂ ਕਿਹੜੇ ਬਾਹਰੋਂ ਆਏ ਆ? ਅਸੀਂ ਫੋਰਨ ਕੰਟਰੀ ਤੋਂ ਥੋੜਾ ਆਏ ਆ। ਇੱਥੋਂ ਦੇ ਜੰਮੇ ਪਲੇ ਆ, ਇੱਥੋਂ ਦਾ ਅਸੀਂ ਆਟਾ ਖਾਦਾ, ਅਸੀਂ ਇੱਥੋਂ ਦਾ ਸੁੱਖ ਮੰਗਦੇ, ਪਾਣੀ ਪੀਤਾ। ਪੰਜਾਬ ਸਾਡਾ, ਸਾਡੀ ਧਰਤੀ ਆ। ਪੰਜਾਬ ਦੇ ਲਈ ਅਸੀਂ ਕੁਝ ਵੀ ਕਰ ਸਕਦੇ ਹਾਂ। ਸਾਡਾ ਆਪਣਾ ਪੰਜਾਬ ਆ, ਭਾਰਤ ਦੇਸ਼ ਸਾਡਾ ਆਪਣਾ ਪ- ਦੇਸ਼ ਆ। ਚਰਚਾਂ ਦੇ ਵਿੱਚ ਸਾਡੇ ਜਦੋਂ ਪ੍ਰਾਰਥਨਾ ਹੁੰਦੀ ਆ, ਸਪੈਸ਼ਲ ਤੌਰ ਤੇ ਸਾਡੇ ਜਿਹੜੇ ਪਰਮੇਸ਼ਵਰ ਦੇ ਦਾਸ ਨੇ, ਉਹ ਕਹਿੰਦੇ ਭਾਰਤ ਦੇਸ਼ ਲਈ ਪ੍ਰਾਰਥਨਾ ਕਰੋ। ਤੁਸੀਂ ਸੁਣਿਆ ਹੋਵੇਗਾ, ਪ੍ਰਧਾਨ ਮੰਤਰੀ ਸਾਹਿਬ ਲਈ ਪ੍ਰਾਰਥਨਾ ਕਰੋ, ਮੁੱਖ ਮੰਤਰੀ ਸਾਹਿਬ ਲਈ ਪ੍ਰਾਰਥਨਾ ਕਰੋ।
ਮੁੱਖ ਮੰਤਰੀ ਸਾਹਿਬ।
ਸੋ ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਆ, ਕਿਸੇ ਇੱਕ ਬੰਦੇ ਦੇ ਖਿਲਾਫ ਨਹੀਂ ਆ ਕਿਸੇ ਦੇ। ਅਸੀਂ ਤੇ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਦੇ ਖਿਲਾਫ ਅਸੀਂ ਹੈਗੇ ਆ।